ਫਤੇਗਰ ਚੂੜੀਆਂ ਦੇ ਵਾਰਡ ਨੰਬਰ 2 ਅਧੀਨ ਆਉਂਦੇ ਮਹੱਲਾ 크੍ਰਿਸਚਨ ਵਿਖੇ ਇੱਕ ਮਕਾਨ ਨੂੰ ਅਚਾਨਕ ਅੱਗ ਲੱਗਣ ਦੀ ਸੂਚਨਾ ਮਿਲੀ ਹੈ ਜਿਸ ਵਿੱਚ ਸਾਰਾ ਸਮਾਨ ਸਾੜ ਕੇਸਪਾ ਹੋ ਗਿਆ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਆਲੇ ਦੁਆਲੇ ਦੇ ਲੋਕਾਂ ਨੇ ਬੜੀ ਹੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਇਸ ਬੰਦੀ ਗੱਲਬਾਤ ਕਰਦੇ ਆ ਘਰ ਦੇ ਮਾਲਕ ਧਰਮਪਾਲ ਅਤੇ ਉਸ ਦੀ ਪਤਨੀ ਸ਼ਿੰਦੀ ਨੇ ਦੱਸਿਆ ਕਿ ਉਹ ਦੁਪਹਿਰ ਸਮੇਂ ਆਪਣੇ ਘਰ ਵਿੱਚ ਬੈਠੇ ਸਨ ਕਿ ਉਹਨਾਂ ਦੇ ਗੁਆਂਢੀਆ ਦੇ ਰੌਲਾ ਪਾਇਆ ਕਿ ਉਹਨਾਂ ਦੇ ਉੱਪਰ ਵਾਲੇ ਕਮਰੇ ਵਿੱਚੋਂ ਧੂਆ ਨਿਕਲ ਰਿਹਾ ਹੈ ਤੇ ਜਦੋਂ ਉਹਨਾਂ ਨੇ ਉੱਪਰ ਜਾ ਕੇ ਦੇਖਿਆ ਤਾਂ ਕਮਰੇ ਵਿੱਚ ਬੁਰੀ ਤਰ੍ਹਾਂ ਨਾਲ ਅੱਗ ਲੱਗੀ ਹੋਈ ਸੀ ਤੇ ਕਮਰੇ ਵਿੱਚ ਪਿਆ ਸਾਰਾ ਸਮਾਨ ਬੁਰੀ ਤਰ੍ਹਾਂ ਨਾਲ ਚਲ ਚੁੱਕਾ ਸੀ ਜਿਸ ਨਾਲ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ ਉਹਨਾਂ ਪ੍ਰਸ਼ਾਸਨ ਅੱਗੇ ਮਦਦ ਦੀ ਕੋਹਾ ਲਗਾਈ ਹੈ ਮੈਂ ਉੱਤੇ ਬਾਹਰ ਬੈਠੀ ਹਾਂ ਤੇ ਅ ਕਾਕਾ ਨੀ ਕਾ ਜੇ ਕਹਿੰਦਾ ਨਾਨੀ ਮੈਨੂੰ ਚਾਹ ਬਣਾ ਦੇ ਤੇ ਮੈਂ ਨਾ ਇਹ ਕਹਿੰਦਾ ਇੱਥੇ ਕੁਝ ਸਮਾਨ ਨਹੀਂ ਦਿੰਦਾ ਨਾਨੀ ਮੈਂ ਕੋਠੇ ਤੇ ਰੱਖ ਆਵਾਂ ਤੇ ਇਹ ਰੱਖਣ ਆਇਆ ਤੇ ਉਧਰੋਂ ਆਜੋ ਓਟੀਆਂ ਹੱਡੀਆਂ ਆਵਾਜ਼ਾਂ ਮਾਰਦੀਆਂ ਚਾਹ ਆ ਕਿੱਧਰ ਅੱਗ ਲੱਗੀ ਕਿੱਧਰ ਅੱਗ ਲੱਗੀ ਹਾਏ ਮੈਂ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ ਮੈਂ ਭੱਜੀ ਫੇਰ ਥੱਲੇ ਗਈ ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ ਮੇਰੇ ਬਚਾ ਲਓ ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ ਮੈਂ ਲੋਕਾਂ ਨੂੰ ਦਵਾ ਦਾ ਆਵਾਜ਼ਾਂ ਮਾਰੀਆਂ ਲੋਕੀ ਆਣ ਕੇ ਦਵਾ ਦਾ ਮੁੰਡਿਆਂ ਵਿਚਾਰੇ ਨੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ ਸਾਰੇ ਅੰਦਰ ਦੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ ਸਾਰਾ ਬਿਸਤਰੇ ਸੜ ਗਏ ਸਾਰੇ ਕੱਪੜੇ ਸਾਰਾ ਕੁਛ ਤਬਾਹ ਹੋ ਗਿਆ ਭਾਜੀ ਕਿੰਨਾ ਸਾਰੀ ਸਮਾਨ ਸਮਾਨਾ ਬਹੁਤ بڑا ਹੀ ਆ ਦੇਖੋ ਕੱਪੜੇ ਕੱਪੜੇ ਸਾਰੇ ਦਾਜ ਵੀ ਹੀ ਸਾਰਾ ਸਾਡੇ ਬੱਚਿਆਂ ਦੇ ਕੱਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਹਿਵਾਂ ਲਿਆ ਹੀ ਉੱਥੇ ਹੀ ਸਾਰੇ ਭੁਜ ਕੇ ਵਿੱਚੇ ਦਾਜ ਵਾਲੇ ਕੀ ਕਾ ਗੁੱਡੀ ਦਾ ਬਣਾਇਆ ਸੀ ਗੁੱਡੀ ਦਾ ਹੀ ਦਾਜ ਦੇ ਇੱਥੇ ਫਾਂ ਗਿਆ ਉਹ ਕੁੜੀ ਦਾ ਤਾਂ ਇੱਥੇ ਪਿਆ ਹੀ ਬਿਸਤਰੇ ਪੁੱਤਰੇ ਸਾਰੇ ਬਿਆਦਵਾ ਚਾ ਤਾਂ ਕਪੜੇ ਪਏ ਕੁੜੀ ਦੇ ਤੇ ਬਿਸਤਰੇ ਪਏ ਭਰਾਏ ਹੀ ਤੇ ਉਹ ਵੇਖੋ ਸਾਰੇ ਉਹ ਸਾਰੇ ਸੜ ਗਏ ਜੀ ਹਾਂਜੀ ਇਸ ਤਰ੍ਹਾਂ ਲਿਖੀ ਚਾਲੂ ਇਸ ਤਰ੍ਹਾਂ ਅੱਗ ਲੱਗੀ ਉਹ ਇਹੀ ਦੇ ਜੀ ਥੱਲੇ ਬੈਠੇ ਆ ਸਾਨੂੰ ਦੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ ਤੇ ਦੁਨੀਆ ਆਣ ਕੇ ਦੇ ਮੁੰਡਿਆਂ ਨੇ ਆਣ ਕੇ ਤੇ ਫਟਾ ਫਾਟ ਤੇ ਬਾ ਉਹਨਾਂ ਨੂੰ ਉਹਨਾਂ ਵਿਚਾਰਿਆਂ ਬਹੁਤ ਥੋੜਾ ਨਿਵੇਟਰ ਨੇ ਬਹੁਤ ਨੁਕਸਾਨ ਕਰਨਾ ਹੈ ਸਾਦਾ ਤੇ ਉਹ ਨਿਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ 3 ਮੀਟਰ ਇੱਕ ਸਾਈਡ ਤੇ ਹੀ ਉਹਨਾਂ ਕਾ ਮਤਲਬ ਖੇਚ ਲਿਆ ਪਤਾ ਲੱਗਾ ਕਿ ਕਿਤਨਾ ਅੱਗ ਲੱਗੀ ਪਤਾ ਹੀ ਨਹੀਂ ਲੱਗਾ ਜੀ ਕਿਤਨਾ ਅੱਗ ਲੱਗੀ ਆ ਆਨੂੰ ਲੋਕਾਂ ਨੇ ਦੱਸਿਆ ਜੀ ਕਿ ਇਹ ਕਿਹੜੇ ਲੋਕਾਂ ਦੇ ਗਵਾਂਡ ਵਾਲਿਆਂ ਆ ਆ ਦਿਮਾਗ ਹੈ ਗਵਾਂਡੋਂ ਆਉਂਦੇ ਹੀ ਬਕੁੜੀਆਂ ਤੋਂ ਗਲੀ ਚੋਂ ਤੁਸੀਂ ਤਾਂ نیچے ਬੈਠੇ ਸੀ ਛੱਤ ਤੇ ਜਦੋਂ ਅੱਗ ਲੱਗੀ ਕਿਤਨਾ ਪਤਾ ਲੱਗਾ ਵੀ ਅੱਗ ਲੱਗੀ ਉਹ ਧੂਆਂ ਨਿਕਲਿਆ ਨਾ ਜੀ ਆਂਦੀ ਆ ਬੱਬੂਏ ਰਾਹ ਉਤੋਂ ਦੀ ਧੂਆਂ ਬੱਬੂਏ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਢਾਡੇ ਲੱਗੀ ਆ ਇਹ ਮੈਂ ਅਹੀਂ ਸੋਚਿਆ ਵੀ ਨਹੀਂ ਨਹੀਂ ਉਦਾਂ ਹੀ ਕਿਸੇ ਨੇ ਉਹ ਨੂੰ ਨਾ ਲੀੜੇ ਲਾੜੇ ਕੋ ਸਾੜੇ ਬਣਿਆ ਤੇ ਉਹ ਪਤਾ ਲੱਗਾ ਤੇ ਉਦੋਂ ਫਿਰ ਦੇਤਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ ਉਹ ਸਭ ਉਹਨਾਂ ਨਾਲ ਨਹੀਂ ਤੇ ਨਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਵੀ ਉਹਨੇ ਬਤੀ ਨੇ ਕਿੰਨਾ ਕੁ ਨੁਕਸਾਨ ਸਾਡਾ ਬਹੁਤ ਨੁਕਸਾਨ ਹੋ ਗਿਆ ਸਾਰਾ ਸਮਾਨ ਕੋ ਬਚਿਆ ਨਹੀਂ ਸਾਡਾ ਜੀ ਉਹ ਲੈ ਦੇਣਾ ਉਹਦਾ ਦਾਜ ਹੀ ਕੁੜੀ ਦਾ ਦਾਜ ਹੀ पखे ही दो सवा ही हो गए सारे नवे ही पकेे लीड़ा कपड़ा समान सारा सारा मांग अहो ही कहने जी सरकार को मदद कर दे चलो यही